ਛੋਟੇ ਤੋਂ ਛੋਟੇ ਜਿਹੜਾ ਨੌਜਵਾਨ ਸਾਡਾ ਐਨਐਸਯੂਆਈ ਦਾ ਹੈ, ਸਾਰਿਆਂ ਨੇ ਦੱਬ ਕੇ ਹਿੱਸਾ ਪਾਇਆ ਸੀ। ਔਰ ਇੱਥੇ ਵੀ ਮੈਂ ਆਸ ਕਰਦਾ ਇਸੇ ਤਰੀਕੇ ਨਾਲ ਸਾਰੇ ਤੁਸੀਂ ਲੱਗੋਗੇ ਤਾਂ ਕਿ ਇੱਥੇ ਆਪਾਂ ਆਪਣੇ ਕੈਂਡੀਡੇਟਸ ਨੂੰ ਜਿਤਾ ਸਕੀਏ। ਸਮੱਸਿਆਵਾਂ ਬਹੁਤ ਨੇ, ਕੋਈ ਦੱਸਣ ਦੀ ਤੁਹਾਨੂੰ ਲੋੜ ਨਹੀਂ। ਅੱਜ ਤੁਹਾਡੀ ਲੜਾਈ ਕਿਹਦੇ ਨਾਲ ਹੈ ਇੱਥੇ? ਪਹਿਲਾਂ kejriwal ਨਾਲ। Kejriwal ਨਹੀਂ, ਬੀਜੇਪੀ ਵੀ ਵਿੱਚ ਹੀ, ਉਹਦਾ ਨਾਮ ਵੀ ਆਊਗਾ। ਪਰ ਪਹਿਲਾਂ ਮੈਂ ਤੁਹਾਨੂੰ ਦੱਸਾਂ, ਇਸ ਬੰਦੇ ਨੂੰ ਤੁਸੀਂ ਪਰਖਿਆ, ਤੁਸੀਂ ਦੇਖਿਆ, ਕੰਮ ਕੀਤੇ ਕਰਨਾ ਜੋ ਕੰਮ ਕਰਨਾ ਸੀ, ਤੁਸੀਂ ਇਹ ਵੀ ਜਾਣਦੇ ਹੋ ਕਿ ਕੀਤਾ ਨਹੀਂ। ਅੱਜ ਇਹ ਮੈਂ ਨਹੀਂ ਸਮਝ ਸਕਦਾ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਉਹਨਾਂ ਦੇ ਨਾਲ ਵੀ ਨਹੀਂ ਤੁਸੀਂ ਸਮਝੌਤਾ ਕਰ ਸਕਦੇ। ਤੁਸੀਂ ਆਪਣੇ ਪੈਸੇ ਪੂਸੇ ਦੇ ਸਕਦੇ, ਵਿਚਾਰੇ ਗਰੀਬਾਂ ਨੂੰ ਜੋ ਕੰਮ ਕਰਦੇ ਨੇ ਉਹਨਾਂ ਨੂੰ ਨਹੀਂ ਤੁਸੀਂ ਦੇ ਸਕਦੇ। ਫਿਰ ਤੁਸੀਂ ਕੀ ਸੰਭਾਲ ਕਰਦੇ ਹੋ ਇੱਥੇ ਆਪਣੇ ਸੂਬੇ ਦੀ? ਅੱਜ ਜੋ ਅਸੀਂ ਮਾਕਨ ਸਾਹਿਬ ਨੇ ਕਹੀ ਹੈ, ਕੰਟਰੋਲਰ ਔਰ ਆਡੀਟਰ ਜਨਰਲ ਜੋ ਹੈ, ਕੈਗ ਰਿਪੋਰਟ ਜੋ ਆਉਂਦੀ ਹੈ ਹਰ ਸਾਲ, ਉਹਨਾਂ ਨੇ ਕਿਹਾ ਜੋ ਅਸੀਂ ਕਹਿੰਦੇ ਆਏ ਹਾਂ ਕਈ ਮਹੀਨਿਆਂ ਤੋਂ ਕਿ ਦਿੱਲੀ ਦੇ ਲੋਕ ਜੋ ਟੈਕਸ ਪੇ ਕਰਦੇ ਨੇ, ਉਹ ਪੈਸਾ ਸਾਡੇ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਲੱਗ ਰਿਹਾ। ਲੋਕਾਂ ਨੇ ਜ਼ਿਆਦਾ ਇਹ ਗੱਲ ਚੱਕੀ ਨਹੀਂ, ਲੇਕਿਨ ਉਹ ਜਦ ਕੈਗ ਰਿਪੋਰਟ ਆ ਗਈ ਕਿ 98 ਕਰੋੜ ਰੁਪਈਆ ਗਲਤ ਦਿੱਲੀ ਦੇ ਲੋਕਾਂ ਦਾ ਪੰਜਾਬ 'ਚ ਲੱਗਿਆ, ਵਾਪਸ ਕਰੋ। ਇਹ aam aadmi party ਦੇਵੇ ਪੰਜਾਬ ਦੇ ਦਿੱਲੀ ਦੇ ਖਜ਼ਾਨੇ ਨੂੰ ਵਾਪਸ। ਇਹ ਸਾਰਿਆਂ ਨੂੰ ਪਤਾ ਹੈ ਕਿ ਇਹ ਕਰਦਾ ਕੀ ਰਿਹਾ। ਆਉਣਾ ਚਾਹੁੰਦਾ ਸੀ ਮੇਰੇ ਕੋਲ ਉੱਥੇ, ਪੰਜਾਬ ਸਾਂਭਣਾ ਚਾਹੁੰਦਾ ਸੀ, ਉਹਨਾਂ ਦਾ ਅਸਾਂ ਸਫਾਇਆ ਕਰਤਾ। ਹੁਣ ਤੁਹਾਡੇ ਤੇ ਆ ਗਈ, ਜਿਹੜੀ ਥੋੜੀ ਬਹੁਤ ਹੀ ਕਸਰ ਹੈ ਤੁਸੀਂ ਕੱਢ ਦਿਓ ਇਹਦੀ। ਔਰ ਦੂਜੀ ਬਾਤ, ਹਾਲੇ ਤਾਂ ਆਪਾਂ ਕਸਰ ਹੋਰ ਦੀ ਵੀ ਕੱਢਣੀ ਹੈ। ਆ ਸਾਡੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਅਕਾਲੀ ਔਰ ਬੀਜੇਪੀ ਦੀ ਹਕੂਮਤ ਸੀ, ਜਿਨ੍ਹਾਂ ਨੇ 10 ਸਾਲ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਇਸ ਹਾਲ ਤੱਕ ਕਿ ਅੱਜ ਪੰਜਾਬ ਦਾ ਛੋਟਾ ਜਿਹਾ ਸੂਬਾ ਹੈ ਸਾਡਾ, ਐਡਾ ਜਿਹਾ ਸੂਬਾ, ਔਰ ਅਸੀਂ 1,82,000 ਕਰੋੜ ਦਾ ਕਰਜ਼ਾ ਚੜਾਤਾ ਸਾਡੇ ਤੇ। ਜੋ ਸਾਡਾ ਬਜਟ ਹੈ 14,000 ਕਰੋੜ ਦਾ, ਉਹਦੇ ਵਿੱਚ ਘਾਟਾ ਹੈ। ਅਸੀਂ ਅੱਜ ਸਾਡੇ ਕੋਲ ਪੈਸਾ ਕੋਈ ਨਹੀਂ ਕਿ ਅਸੀਂ ਲੋਕਾਂ ਨੂੰ ਤਨਖਾਹ ਵੀ ਦੇ ਸਕੀਏ, ਸਾਨੂੰ ਪ੍ਰਬੰਧ ਕਰਨਾ ਪੈ ਰਿਹਾ ਹੈ। ਇੱਕ ਇਹਨੇ ਕੀਤਾ ਹੈ ਅਕਾਲੀ ਬੀਜੇਪੀ ਸਰਕਾਰ ਨੇ।
ਔਰ ਇੱਥੇ ਤੁਹਾਡੇ ਨਾਲ ਲੜਾਈ ਕਿਹਦੇ ਨਾਲ ਹੈ? ਇਹਨਾਂ ਨਾਲ ਹੀ। ਹੁਣ ਇਹ ਸਰਸਾ ਕੌਣ ਹੈ? ਸਰਸਾ ਪਹਿਲਾਂ ਇੱਥੋਂ ਐਮਐਲਏ ਅਕਾਲੀ ਲੜਿਆ, ਫਿਰ ਦੂਜੀ ਵਾਰ ਤੁਸੀਂ ਇਹਨੂੰ ਹਰਾਤਾ, ਤੀਸਰੀ ਵਾਰ ਹੁਣ ਡੀਜੀਪੀਸੀ ਦੇ ਇਲੈਕਸ਼ਨ ਲੜਿਆ ਅਕਾਲੀ ਦੀ ਟਿਕ ਸੀਟਾਂ ਤੇ, ਹੁਣ ਬੀਜੇਪੀ ਦੀ ਲੈ ਕੇ ਸਿੰਬਲ ਉਰੇ ਆ ਗਿਆ ਇੱਥੇ। ਕੁਛ ਤਾਂ ਲੋਕਾਂ ਨੂੰ ਕੁਛ ਹੋਣਾ ਚਾਹੀਦਾ ਆਪਣੇ ਮਨ 'ਚ ਕਿ ਕਿਹੜੀ ਪਾਰਟੀ ਦੇ ਤੁਸੀਂ ਮੈਂਬਰ ਹੋ। ਔਰ ਇਹ ਮੈਂ ਤੁਹਾਨੂੰ ਦੱਸ ਦੇਣਾ, ਜਿੰਨੀ ਲੁੱਟਮਾਰ ਉੱਥੇ ਹੋਈ ਹੈ ਬਾਦਲਾਂ ਦੀ, ਉਹਦੀ ਸਾਰੀ ਅਸਰ ਇਹਦੇ ਤੇ ਪਈ ਹੈ। ਇਹ ਇੱਥੇ ਚਲਾਉਂਦਾ ਸੀ ਇਹ ਸਰਸਾ, ਇੱਥੇ ਆਉਂਦੇ ਸੀ ਤੇ ਲੁੱਟਦੇ ਪੈਸੇ। ਔਰ ਇਹ ਜਿਹੇ ਬੰਦੇ ਤੁਹਾਡੇ ਅੱਜ ਇੱਥੇ ਲੜਨਾ ਚਾਹੁੰਦੇ ਨੇ, ਚਾਹੇ kejriwal ਹੋਵੇ, ਚਾਹੇ ਸਰਸਾ ਹੋਵੇ, ਚਾਹੇ ਕੋਈ ਵੀ ਹੋਵੇ। ਲੇਕਿਨ ਇੱਕ ਗੱਲ ਤੁਸੀਂ ਹੁਣ ਬਸ ਡਟ ਜਾਓ, ਟਾਈਮ ਤੁਹਾਡਾ ਬੜਾ ਰਹਿ ਗਿਆ, ਕਿੰਨੇ ਦਿਨ ਰਹਿ ਗਏ? ਬਸ 8-9 ਦਿਨ। ਤੁਸੀਂ ਉਰੇ ਜਿੱਤੋ ਔਰ ਮੈਂ ਤੁਹਾਡੇ ਕੋਲ ਜਿਸ ਦਿਨ ਜਿੱਤ ਦੀ ਗਿਣਤੀ ਹੋਊਗੀ ਤੁਹਾਡੇ ਕੋਲ ਆ ਕੇ ਉਰੇ ਬੈਠੂੰਗਾ ਦੇਖਣ ਨੂੰ ਕਿ ਇੱਥੇ ਹੁੰਦਾ ਕੀ ਹੈ। ਔਰ ਆਪਾਂ ਜਸ਼ਨ ਮਨਾਵਾਂਗੇ ਉਦੋਂ, ਉਰੇ ਆ ਕੇ ਆਪਾਂ ਖੁਸ਼ੀਆਂ ਮਨਾਵਾਂਗੇ। ਜਦ ਮੈਂ ਆਪਣੀ ਇਲੈਕਸ਼ਨ ਹੋ ਰਹੀ ਸੀ ਨਾ ਮੇਰੀ ਪੰਜਾਬ 'ਚ, ਔਰ ਇਲੈਕਸ਼ਨ ਤੋਂ ਬਾਅਦ ਗਿਣਤੀ 35 ਦਿਨ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੋਈ ਹੋਰ, ਕੋਈ ਪੰਡਿਤ ਜੀ ਕੁਝ ਕੁਝ ਹੋਰ ਸੁਣਾ ਦਿੰਦੇ ਸੀ। ਤੇ ਮੈਂ ਉੱਥੇ ਜਿਸ ਦਿਨ ਉਹ ਸਵੇਰੇ ਗਿਣਤੀ ਸ਼ੁਰੂ ਹੋਈ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੋਈ ਜਦੋਂ ਉਹ ਟੈਲੀਵਿਜ਼ਨ ਤੇ ਨੰਬਰ ਮੈਂ ਦੇਖ ਰਿਹਾ ਸੀ ਕਿ ਕਾਂਗਰਸ ਦੇ ਕੈਸੇ ਉੱਪਰ ਵਧ ਰਹੇ ਨੇ। ਸਭ ਤੋਂ ਜ਼ਿਆਦਾ ਮੇਰੀ ਕਾਂਗਰਸ ਪ੍ਰੈਜ਼ੀਡੈਂਟ ਨਾਲ ਇੱਕੋ ਹੀ ਗੱਲ ਸੀ, ਮੈਂ ਕਿਹਾ ਪ੍ਰਧਾਨ ਸਾਹਿਬਾ, ਮੇਰੀ ਇੱਕੋ ਹੀ ਖਾਹਿਸ਼ ਹੈ ਕਿ ਮੈਂ ਕਾਂਗਰਸ ਦਾ ਝੰਡਾ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਬੁਲੰਦ ਕਰਾਂ। ਔਰ ਇਹ ਮੈਂ ਚਾਹੁੰਦਾ ਕਿ ਇੱਥੇ ਦਿੱਲੀ ਦੇ ਵਿੱਚ ਇੱਕ ਵਾਰ ਫੇਰ ਕਾਂਗਰਸ ਦਾ ਝੰਡਾ। ਦੇਖੋ, ਸਾਡੀ ਇੱਕ ਬੜੀ ਪੁਰਾਣੀ ਇੱਕ ਜਮਾਤ ਹੈ, 100 ਸਾਲ ਤੋਂ ਉੱਪਰ ਹੋ ਗਏ। ਇਸ ਜਮਾਤ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਲੜੀ। ਕਾਂਗਰਸ ਦੇ ਇੰਨੇ ਵਰਕਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤਾਂ ਕਿ ਸਾਡਾ ਮੁਲਕ ਆਜ਼ਾਦ ਹੋਵੇ। ਔਰ ਇਹਨਾਂ ਨੇ ਹਰ ਵੇਲੇ ਸਾਡੀ ਪਾਰਟੀ ਦੇ ਜਿਹੜੇ ਬਜ਼ੁਰਗ ਸੀ, ਕੋਈ ਕਾਲੇ ਪਾਣੀ ਦੀ ਸਜ਼ਾ 'ਚ ਗਿਆ, ਕਿਸੇ ਨੂੰ ਫਾਂਸੀਆਂ ਚੜ੍ਹ ਗਿਆ, ਲੇਕਿਨ ਆਪਣਾ ਜੋ ਉਹਨਾਂ ਦੇ ਮਨ ਦੇ ਵਿੱਚ ਆਜ਼ਾਦੀ ਦੀ ਇੱਕ ਲਹਿਰ ਸੀ, ਉਹ ਨਹੀਂ ਇਹਨਾਂ ਨੇ ਭੁੱਲੀ ਕਦੇ। ਮੈਂ ਗਿਆ ਸੀ ਜਦੋਂ ਉਹ ਆਇਆ ਸੀ ਨਾ ਸੁਨਾਮੀ, ਤਾਂ ਮੈਂ ਉੱਥੇ ਐਂਡਮਨ ਆਈਲੈਂਡ ਦੇ ਵਿੱਚ ਗਿਆ ਸੀ, ਕਿਉਂਕਿ ਪੰਜਾਬ ਨੇ ਵੀ 2-3 ਟਾਪੂ ਲੈ ਲਏ ਸੀ ਉਦੋਂ ਮੈਂ ਮੁੱਖ ਮੰਤਰੀ ਸੀ। ਔਰ ਸਾਡੇ ਸਕੂਲ ਵੀ ਉੜ ਗਏ ਸੀ ਉੱਥੇ, ਮੰਦਰ ਉੜ ਗਏ ਸੀ, ਮਸਜਿਦ ਉੜ ਗਏ ਸੀ, ਗੁਰਦੁਆਰੇ ਉੜ ਗਏ ਸੀ, ਸਭ ਕੁਝ ਉਸ ਸੁਨਾਮੀ ਦੇ ਵਿੱਚ। ਤੇ ਮੈਂ ਜਦੋਂ ਪਹੁੰਚਿਆ ਪੋਰਟ ਬਲੇਅਰ, ਮੈਂ ਕਿਹਾ ਮੈਂ ਦੇਖਣਾ ਚਾਹੁੰਦਾ ਉਹ ਜੇਲ੍ਹ, ਸੈਲੂਲਰ ਜੇਲ੍ਹ, ਜਿੱਥੇ ਸਾਡੇ ਆਜ਼ਾਦੀ ਦੇ ਜਿਹੜੇ ਸੂਰਮੇ ਸੀ ਉੱਥੇ ਬੰਦ ਰਹੇ। ਔਰ ਮੈਂ ਦੇਖ ਕੇ ਉੱਥੇ ਜਾ ਕੇ ਤੁਸੀਂ ਜਦ ਦੇਖੋਗੇ ਇੰਨੀ ਚੌੜਾਈ ਹੈ ਔਰ ਕੋਈ 6 ਫੁੱਟ ਲੰਬਾਈ ਹੈ, ਔਰ ਉਹਦੇ ਵਿੱਚ ਆਪਣੇ ਅੰਤਮ ਦਿਨ ਉੱਥੇ ਹੀ ਕੱਟੇ ਇਹਨਾਂ ਨੇ। ਅੱਧਾ ਘੰਟਾ ਬਾਹਰ ਲਿਆ ਕੇ ਉਹਨਾਂ ਨੂੰ ਫੇਰ ਪੂਰਨ ਨੂੰ ਦਿੰਦੇ ਸੀ। ਨਹੀਂ, ਇੰਨੀ ਚੌੜਾਈ ਔਰ 6 ਫੁੱਟ ਦੇ ਇੱਕ ਕੋਠੜੀ ਦੇ ਵਿੱਚ ਇਹ ਬੰਨੇ ਹੋਏ ਸੀ, ਲੇਕਿਨ ਦਿਲ ਨਹੀਂ ਹਾਰਿਆ ਉਹਨਾਂ ਨੇ। ਉਹਨਾਂ ਦੇ ਮਨ ਸੀ ਦੇਸ਼ ਦੀ ਆਜ਼ਾਦੀ, ਔਰ ਕੌਣ ਸੇ ਜੋ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਸੀ। ਤੋ ਅੱਜ ਫੇਰ ਇਹੋ ਜਿਹੇ ਸਰਸੇ ਵਰਗੇ ਜਾਂ kejriwal ਵਰਗੇ, ਇਹ ਜਿਹੜੇ ਮੈਂ ਇਹਨਾਂ ਨੂੰ ਨਾਂ ਕੀ ਦੱਸਾਂ, ਕੋਈ ਨਾਂ ਦੱਸੋ ਇਹਦਾ ਕੀ ਹੈ, ਇਹਨਾਂ ਦਾ ਕੀ ਹੈ ਚੰਗਾ? Kejriwal ਸਾਹਿਬ, ਸਰਸੇ ਦਾ ਨਾਂ ਦੱਸੋ, ਸਰਸੇ ਦਾ ਕੀ ਹੈ? ਮੈਂ ਦੱਸਦਾ, ਜਿਹੜਾ ਵੀ ਨਾਮ ਹੈ ਇਹਨਾਂ ਦਾ, kejriwal ਦਾ ਹੋਵੇ ਜਾਂ ਦੂਜੇ ਦਾ ਹੋਵੇ, ਇਹਨਾਂ ਦੀ ਸਭ ਤੋਂ ਵੱਡੀ ਜਿੱਤ ਮੈਂ ਮੰਨੂਗਾ ਜਦ ਤੁਸੀਂ ਦੋਨਾਂ ਨੂੰ ਹਰਾਓਗੇ ਇੱਥੋਂ ਔਰ ਉਹਨਾਂ ਨੂੰ ਤੋਰੋਗੇ ਇੱਥੋਂ। ਤੇ ਅੱਜ ਜਿਹੜੇ ਵੀ ਅੱਜ ਤੁਸੀਂ ਆਏ ਹੋ, ਸ਼ਾਮ ਬੜੀ ਹੋ ਗਈ, ਘਰਾਂ ਨੂੰ ਤੁਸੀਂ ਜਾਣਾ ਹੈ, ਲੇਕਿਨ ਆਪਣਾ ਪਿਆਰ ਦਿੱਤਾ ਅੱਜ। ਔਰ ਮੈਂ ਵੀ ਜਿੰਨਾ ਤੁਸੀਂ ਇੱਥੇ ਪਿਆਰ ਦਿੱਤਾ ਹੈ, ਇੱਕ ਗੱਲ ਯਾਦ ਰੱਖਣਾ, ਮੈਂ ਕਦੇ ਨਹੀਂ ਭੁੱਲਾਂਗਾ ਇਹ ਪਿਆਰ ਨੂੰ। ਔਰ ਜਦੋਂ ਦਿੱਲੀ 'ਚ ਤੁਸੀਂ ਆਓਗੇ, ਮਾਕੜ ਸਾਹਿਬ, ਇੱਕ ਨਾ ਇੱਕ ਦਿਨ ਤੁਸੀਂ ਇੱਥੇ ਬਣਾਓਗੇ ਆਪਣੀ ਸਰਕਾਰ। ਜਿਸ ਪਿਆਰ ਨਾਲ ਤੁਸੀਂ ਆਪਣੇ ਆਪ ਔਰ ਆਪਣੇ ਦਿੱਲੀ ਦੇ ਕਾਂਗਰਸ ਵਰਕਰ ਔਰ ਦਿੱਲੀ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਆਪਣੇ ਪੰਜਾਬ ਨਾਲ ਪਿਆਰ ਸੀ, ਜੈਸੇ ਤੁਸੀਂ ਉੱਥੇ ਪਹੁੰਚੇ, ਉਸੇ ਤਰੀਕੇ ਨਾਲ ਜਦੋਂ ਤੁਹਾਡਾ ਜੰਗ ਸ਼ੁਰੂ ਹੋਗਾ, ਉਹ ਜੰਗ ਦਾ ਸਾਹਮਣਾ ਮੈਂ ਕਰੂੰ ਤੁਹਾਡੇ ਨਾਲ ਆ ਕੇ, ਔਰ ਸਾਰੇ ਪੰਜਾਬ ਤੋਂ ਅਸੀਂ ਆਵਾਂਗੇ ਉਰੇ ਔਰ ਜਿੱਤ ਕੇ ਅਸੀਂ ਤੁਹਾਡੀ ਸਰਕਾਰ ਬਣਾਵਾਂਗੇ ਉਰੇ। ਤਾਂ।